ਅਸੀਂ ਸਾਰੇ ਇਕੱਠੇ ਹੋਏ ਆ ਇਸ ਕਰਕੇ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ ਜੀ ਅਸੀਂ ਸਿਟੀ ਥਾਣਾ ਐਸਐਸਪੀ ਡਿਪਟੀ ਸਾਹਿਬ ਸਾਰਿਆਂ ਕੋ ਪੰਗ ਪੱਤਰ ਭੇਜਿਆ ਗਿਆ ਵੀ ਆਟੋ ਈ ਰਿਕਸ਼ੇ ਵਾਲੇ ਜਿਹੜੇ ਆ ਜਿਨ੍ਹਾਂ ਦਾ ਕੋਈ ਨੰਬਰ ਨਹੀਂ ਕੋਈ ਕਾਗਜ਼ ਪੱਤਰ ਨਹੀਂ ਕੋਈ ਇਹੋ ਜਿਹਾ ਬਯੂਦਾ ਪ੍ਰੂਫ ਨਹੀਂ ਜਿਸ ਤੇ ਉਹ ਕਾਬੂ ਕਰ ਸਕੀ ਆ ਉਹ ਸਵਾਰੀਆਂ ਬਾਲ ਕੇ ਜਿੱਦਾਂ ਗਰਦਾਸਪੁਰ ਤੋਂ ਕਲਾਨੌਰ ਨੂੰ ਗਰਦਾਸਪੁਰ ਤੋਂ ਕਨਮਾਨ ਸਭ ਗਰਦਾਸਪੁਰ ਤੋਂ ਸਾਲਾ ਮਕੇਰੀਆਂ ਵੱਲ ਨੂੰ ਪੇਪਰ ਪਰਕੇ ਲੈ ਜਾਂਦੇ ਨੇ ਜਦੋਂ ਕਿ ਅਸੀਂ ਡੱਕਨੇ ਆ ਉਹ ਅੱਗੋਂ ਕਪਤ ਕਰਦੇ ਨੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ ਬੜੀ ਬਾਰ ਅਫਸਰਾਂ ਨੂੰ ਮਿਲੇ ਆ ਸਾਡੀ ਕੋਈ ਸੁਣਵਾਈ ਕਰੋ ਕਿਉਂਕਿ ਇਹਨਾਂ ਦਾ ਰੂਟ ਵਾ ਸਿਰ ਸਹਿਰ ਦੇ ਅੰਦਰ ਜਾਣਾ ਇਹ ਨਹੀਂ ਸਵਾਰੀ ਚੁੱਕ ਕੇ ਕਹਿੰਦੇ ਸਾਲਮ ਜਾ ਰਹੇ ਆਂ ਫਲਮ ਕੀ ਇਹਨਾਂ ਕੋਈ ਪ੍ਰੂਫ ਹੈ ਸਾਲਮ ਜਾਂਦਾ ਇੱਥੇ 10 ਸਵਾਰੀ ਲੱਦ ਕੇ ਜਾਂਦੇ ਜਦ ਕਿ ਉਹਦੇ ਚਾਰ ਸਵਾਰੀਆਂ ਲੋਡ ਬੈਂਝਦੀਆਂ 10 ਦਾ 10 ਸਵਾਰੀਆਂ ਲੱਦ ਕੇ ਜਾ ਰਹੇ ਆ ਕੋਈ ਪਲਟ ਜਾਂਦਾ ਕੋਈ ਹਾਸਾ ਹੋ ਜੇ ਉਹਦਾ ਜ਼ਿੰਮੇਵਾਰ ਕੌਮਣਾ ਅਸੀਂ ਟੈਕਸ ਧਾਰਨੇ ਆ ਜੀ ਹਰ ਬੱਸ ਦਾ ਟੈਕਸ ਅਨਸੋਰਸ ਬਕਾਇਦਾ ਪਾਸਿੰਗ ਤੱਕ ਨਹੀਂ ਹੁੰਦੀ ਆ ਇਸ ਤੋਂ ਇਲਾਵਾ ਜੇ ਗੱਡੀ ਰੂਟ ਚੱਲਦੀ ਆ ਆਟਿਓ ਸਾਹਿਬ ਗੱਡੀ ਬੌਂਡ ਕਰਦਾ ਕਿਉਂਕਿ ਕਾਗਜ ਹੀ ਨਹੀਂ ਹੁੰਦੇ ਸਾਡਾ ਟੈਕਸ ਨਾ ਹੋਵੇ ਇਹਨਾਂ ਵਾਲੀ ਕੋਈ ਪ੍ਰਸ਼ਾਸਨ ਨਹੀਂ ਦੇਖ ਰਿਹਾ ਜੀ ਇਹ ਕੀ ਕਾਰਵਾਈ ਕਰ ਰਹੇ ਨੇ ਅਸੀਂ ਅੱਜ ਸਾਰੀਆਂ ਕਾਰਵਾਈ ਤੱਕ ਘਰ ਕੇ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਪੀਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ ਜੇਕਰ ਕੋਈ ਕਾਰਵਾਈ ਨਾ ਹੋਈ ਤਾਂ ਫਿਰ ਅਸੀਂ ਚੱਕਾ ਜਾਮ ਕਰਾਂਗੇ ਹਰ اپਰੋਡ ਦੇ ਉੱਤੇ ਆਪ ਆਪਣੀ ਮਿਨੀ ਵੱਸਾ ਬੰਦ ਕਰਕੇ ਚਾਬੀਆਂ ਆਣ ਕੇ ਇਹਨਾਂ ਨੂੰ ਫੜਾ ਜਾਗੇ ਵੀ ਈ ਰਿਕਸ਼ੇ ਵਾਲੇ ਚਾਲੂ ਕਰਕੇ ਗਾਂ ਘਲਾ ਦੋ ਅਸੀਂ ਆਪਣਾ ਟੈਕਸਰ ਬਚਾ ਸਕੀਏ ਕਿਉਂਕਿ ਰੂਲ ਤਾਂ ਹੋਵੇ ਜੇ ਇਹਨਾਂ ਦੇ ਨੰਬਰ ਪਲੇਟ ਹੋਏ ਕੋਈ ਨੰਬਰ ਨਹੀਂ ਇਹ ਇੱਕ ਆਮ ਰਿਕਸ਼ੇ ਦੀ ਤਰ੍ਹਾਂ ਚਾਲੂ ਕੀਤੀ ਹੈ ਵੀ ਲੋਕਲ ਸਵਾਰੀ ਨੂੰ ਘਮਾਉਣ ਵਾਸਤੇ ਅਕਸਰ ਕਿਸੇ ਦਾ ਪ੍ਰੂਫ ਹੋਵੇ ਕੋਈ ਆਰਟੀਓ ਸਾਹਿਬ ਦੇ ਅੰਦਰੋਂ ਕੋਈ ਚੈੱਕ ਕਰਕੇ ਆਇਆ ਹੋਵੇ ਤੇ ਫੇਰ ਹੀ ਜਾ ਸਕਦਾ ਨਾ ਇਹਨਾਂ ਦੇ ਕੋਈ ਨੰਬਰ ਪਲੇਟ ਹੀ ਹੈ ਨਹੀਂ ਮੰਨ ਲਓ ਕੋਈ ਕੋਈ ਹਾਸਾ ਕਰਕੇ ਕੋਈ ਚੱਲ ਜਾਂਦਾ ਕੋਈ ਪ੍ਰੂਫ ਨਹੀਂ ਹੈਗਾ ਇਹਨਾਂ ਦਾ ਜੀ ਅਸੀਂ ਇੱਕ ਇੱਕ ਵਾਸਤੇ 2-2 3-3 ਜਾਣੀ ਰੱਖੇ ਹੁੰਦੇ ਆ ਕਿਉਂਕਿ ਡਰਾਈਵਰ ਕਨਾਈਟਰ ਹੈਲਪਰ ਜੇ ਬਸ ਘਟਾਉਣ ਵਾਸਤੇ ਵੀ ਅਸੀਂ 2-2 ਟਾਈਮਾਂ ਤੇ 1-1 ਬਸ ਚਲਾ ਰਹੇ ਆਂ ਕਈ ਵਾਰੀ 3-3 ਟਾਈਮ ਤੇ ਇੱਕ ਬਸ ਚਲਾ ਰਹੇ ਆਂ ਕਿਉਂਕਿ ਖਰਚਾ ਹੀ ਨਹੀਂ ਪੂਰਾ ਹੋ ਰਿਹਾ ਔਰ ਜਿਹੜਾ ਮਸਲ ਗੈਪ ਪੈਂਦਾ ਉਹਦੇ ਵਿੱਚ ਇਹ ਰਿਕਸ਼ੇ ਵਾਲੇ ਭਰ ਕੇ ਲੈ ਜਾਂਦੇ ਆਂ ਅਸੀਂ ਫਿਰ ਖਾਲੀ ਤੇ ਖਾਲੀ ਜੇਕਰ ਡਰਾਈਵਰ ਕਨਾਈਟਰ ਇਹਨਾਂ ਨੂੰ ਡੱਕਦੇ ਆ ਇਹ ਗੱਡੀ ਇਕੱਠ ਕਰਕੇ ਮੁੰਡਿਆਂ ਦਾ ਤੇ ਲੜਨ ਵਾਸਤੇ ਬਸ ਡਾਕੇ ਪੈ ਜਾਂਦੇ ਆ ਜਦੋਂ ਕਿ ਅਸੀਂ ਇਹਦੀ ਕੰਪਲੇਂਟਾਂ ਵੀ ਛਿਟੀ ਥਾਣੇ ਲਿਖਾਈਆਂ ਹੋਈਆਂ ਨੇ ਜਦੋਂ ਕਿ ਅਜੇ ਤੱਕ ਅਸੀਂ ਇਹ ਨਹੀਂ ਕਹਤਾ ਵੀ ਕਿਸਦਾ ਵੀ ਕੋਈ ਬਿਜ਼ਨਸ ਵਾ ਜਾਂ ਕੋਈ ਰੋਜ਼ਗਾਰ ਖੋਇਆ ਜਾਵੇ ਕਿਉਂਕਿ ਰੋਜ਼ਗਾਰ ਤੇ ਮਿਲ ਨਹੀਂ ਡਿਆ ਕਿਸ ਨੂੰ ਵੀ ਅਸੀਂ ਹਾਂ ਇਹ ਜੂਰ ਕਵਾਂਗੇ ਕਿ ਜੇ ਰੋਜ਼ਗਾਰ ਦਿੱਤਾ ਵਾ ਉਹਨੂੰ ਸ਼ਹਿਰ ਦੇ ਅੰਦਰ ਤਲਾ ਜਾਵੇ ਇਹ ਨਹੀਂ ਕਿ ਸਾਡੇ ਪੇੜ ਤੇ ਲੱਕ ਮਾਰੀ ਜਾਵੇ ਇਸ ਕਰਕੇ ਅਸੀਂ ਇਹਦੀ ਮਲਖਾਬ ਕਰਾਂਗੇ ਜੀ ਬੜੀ ਵਾਰੀ ਰੌਲਾ ਪਿਆ ਅਫਸਰਾਂ ਦੇ ਪੇਸ਼ ਹੋਏ ਇਹ ਮੇਰੀ ਭੂਤਨਾ ਚੱਲਣ ਦੇ ਨੇ ਸਭ ਕੋ ਜੀ ਇਹ ਆਮ ਲੋਕਾਂ ਦੇ ਰੱਖਿਆ ਨਹੀਂ ਗਰੀਬ ਲੋਕ ਦਾ ਰੱਖਿਆ ਕਿਸ ਦਾ ਨਹੀਂ ਇਹ ਜਿਹੜੇ ਨੇ ਈ ਦਸੇ ਇਹ ਸਾਰੇ ਪੌਂਚ ਵਾਲੇ ਲੋਕਾਂ ਦੇ ਨੇ ਇਥੇ 50-50 ਦਾ ਰੌਲਾ ਹੈਗਾ ਇਹਦੇ ਪੰਜਾਂ-ਪੰਜਾਂ ਦੀ ਗੱਲ ਕਰਨ ਇਹਨਾਂ ਮੁਲਾਵਮਾਂ ਪਾਈ ਦੇ ਨੇ ਇਥੇ 50-50 ਦਾ ਰੌਲਾ ਹੈਗਾ ਇੱਕ ਇੱਕ ਬੰਦੇ ਦਾ ਇਹੋ ਹੀ ਤੇ ਗੱਲ ਦਾ ਜਵਾਬ ਲੈਣ ਆਏ ਆਂ ਜੀ ਅੱਜ ਕਿ ਜੇ ਸਾਡੀ ਕੋਈ ਨਹੀਂ ਸੁਣਵਾਈ ਹੋਣੀ ਤੇ ਫਿਰ ਅਸੀਂ ਇੱਥੇ ਦਰਿਆ ਢਾ ਕੇ ਬਹਿ ਜਾਂਦੇ ਆਂ ਸਾਰਾ ਪਰਵਾਹਤ ਲਿਆ ਕੇ ਜੀ ਬੱਚਿਆਂ ਸਮੇਤ ਆ ਜਾਂਦੇ ਆਂ ਅਸੀਂ ਤਾਂ ਬੱਚਿਆਂ ਦੀ ਪੜ੍ਹਾਈ ਕਰਨ ਤੋਂ ਵੀ ਅਥਰ ਹੋ ਗਏ ਆਂ ਐਨੀ ਸਾਡੇ ਵਾਸਤੇ ਪਰੇਸ਼ਾਨੀ ਪੈ ਗਈ ਹੈ ਤਨਖਾਹਾਂ ਨਹੀਂ ਦੇ ਸਕਦੇ ਆਪਣੇ ਬੱਚਿਆਂ ਦੀ ਬੱਚਿਆਂ ਦੀ ਫੀਸ ਨਹੀਂ ਦੇ ਸਕਦੇ ਤੇ ਆਪਾਂ ਕਿੱਧਰ ਜਾਈਏ ਇਦਾਂ ਤੇ ਫਿਰ ਕੋਈ ਵੀ ਸ਼ਾਊਕਰ ਬੰਦਾ ਕੋਈ ਵੀ ਪ੍ਰਸ਼ਾਸਕ ਬੰਦਾ ਆਪਣੇ ਪੰਜ ਪੰਜ ਦਸ ਦਸ ਰਖਸ਼ੇ ਪਾ ਕੇ ਕਹਾਂਦਾ ਹੋਤਾ ਕਿ ਚੱਲ ਜੇ ਤੇ ਵਰਤਾ ਕਾ ਚੱਲ ਜੇ ਆਪਾਂ ਕੇਰੀਆਂ ਤੱਕ ਚੱਲੇ ਹਲ-ਥਲ ਚੱਲ ਜੇ ਸਹੀ ਕਰਦਾ ਇਹਨੇ